ਸੂਬੇ ਦੇ ਆਗੂ ਕਰਨੈਲ ਸਿੰਘ ਜੀ ਲੰਗ, ਜਿਨ੍ਹਾਂ ਨੇ ਆਪਣੇ ਨਾਲ ਵਿਚਾਰ ਸਾਂਝੇ ਕਰੇ ਨੇ। ਕਿਸਾਨ ਵੀਰੋ, ਬਾਈ ਜਿਹੜਾ ਤੁਹਾਨੇ 30 ਤਰੀਕ ਨੂੰ ਬੰਦ ਵਾਲੇ ਸੱਦੇ ਤੇ ਜਿਵੇਂ ਆਪਣੀਆਂ ਡਿਊਟੀਆਂ ਦਿੱਤੀਆਂ ਨੇ, ਬਹੁਤ ਵਧੀਆ ਢੰਗ ਨਾਲ ਕਾਮਯਾਬ ਕਰਿਆ ਹੈ। ਐਸੇ ਤਰ੍ਹਾਂ ਉਮੀਦ ਕਰਦੇ ਹਾਂ ਵੀ ਸਾਰੇ ਪਿੰਡਾਂ ਦੇ ਵਿੱਚੋਂ ਤੁਸੀਂ ਜਿਹੜਾ ਆਪਣਾ 21 ਤਰੀਕ ਵਾਲਾ ਮਜੀਵੜਿਆਂ ਦਾ ਜਥਾ ਭੇਜਣਾ, ਉਹਦੇ ਵਿੱਚ ਵੀ ਐਸੇ ਤਰ੍ਹਾਂ ਸ਼ਮੂਲੀਅਤ ਕਰੋਗੇ, ਵੱਧ ਚੜ੍ਹ ਕੇ ਹਿੱਸਾ ਲਵੋਗੇ ਤੇ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਵੱਧ ਸੰਗਤ ਲੈ ਕੇ ਉੱਥੇ ਪਹੁੰਚੋਗੇ ਤਾਂ ਕਿ ਆਪਾਂ ਉਸ ਨੂੰ ਕਾਮਯਾਬ ਕਰ ਸਕੀਏ। ਐਸੇ ਤਰ੍ਹਾਂ ਹੀ ਤੁਸੀਂ 26 ਤਰੀਕ ਨੂੰ ਵੀ ਵੱਧ ਤੋਂ ਵੱਧ ਟਰੈਕਟਰ ਲੈ ਕੇ ਰੋਡ ਮਾਰਚ ਕੱਢੋਗੇ। ਅਤੇ ਵੀਰੋ, ਆਪਾਂ ਨੂੰ ਬਹੁਤ ਜ਼ੋਰ ਮਾਰਨ ਦੀ ਲੋੜ ਆ, ਕਿਉਂਕਿ ਆਪਾਂ ਦੇਖ ਰਹੇ ਹਾਂ ਜਿਹੜੀਆਂ ਸਰਕਾਰਾਂ ਨੇ ਆਪਣੇ ਤੇ ਬਹੁਤ ਹੈਵੀ ਹੁੰਦੀਆਂ ਜਾ ਰਹੀਆਂ ਨੇ। ਇਹ ਆਪਾਂ ਨੂੰ 11 ਮਹੀਨਿਆਂ ਤੋਂ ਤਕਰੀਬਨ ਜਿਹੜੇ ਬਾਰਡਰਾਂ ਤੇ ਬੈਠੇ ਆ ਆਪਾਂ ਠੰਡ ਦੇ ਵਿੱਚ, ਪਹਿਲਾਂ ਗਰਮੀਆਂ ਦੇ ਵਿੱਚ, ਸਰਕਾਰ ਟੱਸ ਤੋਂ ਮੱਸ ਨਹੀਂ ਹੋ ਰਹੀ। ਇਸ ਕਰਕੇ ਵੀ ਜਿਵੇਂ ਆਪਣੀਆਂ ਦੋਨੇ ਫੋਰਮਾਂ ਵੱਡੇ ਪ੍ਰੋਗਰਾਮ ਐਲਾਨ ਰਹੀਆਂ ਨੇ, ਉਹਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਹਿੱਸਾ ਪਾ ਕੇ ਉਹਨਾਂ ਨੂੰ ਕਾਮਯਾਬ ਕਰੀਏ। ਤੁਸੀਂ ਇੰਨੀ ਠੰਡ ਦੇ ਵਿੱਚ ਆਪਣੇ ਆਪਣੇ ਪਿੰਡਾਂ ਤੋਂ ਕੰਮ ਛੱਡ ਕੇ ਆਏ ਹੋ, ਇੱਥੇ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਰੋ, ਹੁਣ ਤੁਸੀਂ ਇਹ ਲਿਖਾ ਕੇ ਜਾਣਾ ਵੀ ਕਿੰਨੇ ਟਰੈਕਟਰ ਆਪਾਂ ਉਦਣ ਭੇਜਣੇ ਨੇ ਤੇ ਕਿੰਨੇ ਕਿੰਨੇ ਬੰਦੇ ਜਿਹੜੇ ਵੀ ਆਪਾਂ 21 ਤਰੀਕ ਨੂੰ ਉੱਥੇ ਮਜੀਵੜਿਆਂ ਜਥੇ 'ਚ ਭੇਜ ਰਹੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।